ਇਸ ਵੇਲੇ ਦੀ ਵੱਡੀ ਖਬਰ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮਜੀਠੀਆ ਨੂੰ ਲੈ ਕੇ ਮਜੀਠੀਆ ਦੇ ਦਫ਼ਤਰ ਪਹੁੰਚ ਸਕਦੀ ਹੈ ਵਿਜੀਲੈਂਸ। ਕੁਝ ਸਮੇਂ ਦੇ ਵਿੱਚ ਮਜੀਠੀਆ ਦੇ ਦਫ਼ਤਰ ਦੇ ਵਿੱਚ ਵਿਜੀਲੈਂਸ ਪਹੁੰਚ ਸਕਦੀ ਹੈ ਤੇ ਛਾਣਬੀਨ ਕੀਤੀ ਜਾ ਸਕਦੀ ਹੈ। ਇਸ ਤੋਂ ਪਹਿਲਾਂ ਵੀ ਹਿਮਾਚਲ ਲੈ ਕੇ ਗਈ ਸੀ ਮਜੀਠੀਆ ਨੂੰ ਵਿਜੀਲੈਂਸ, ਜਿੱਥੇ ਛਾਣਬੀਨ ਜਿਹੜੀ ਹੈ ਕੀਤੀ ਗਈ ਸੀ। ਐਨਡੀਪੀਐਸ ਐਕਟ ਦੇ ਤਹਿਤ ਵੀ ਛਾਣਬੀਨ ਜਿਹੜੀ ਹੈ ਕੀਤੀ ਗਈ ਸੀ। ਤਾਂ ਮਜੀਠੀਆ ਵਿਰੁੱਧ 6 ਲੋਕਾਂ ਦੇ ਬਿਆਨਾਂ ਤੋਂ ਬਾਅਦ ਅੱਜ ਵਿਜੀਲੈਂਸ ਟੀਮਾਂ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਅਤੇ ਚੰਡੀਗੜ੍ਹ 'ਚ ਇੱਕੋ ਸਮੇਂ ਛਾਪੇਮਾਰੀ ਜਿਹੜੀਆਂ ਨੇ ਕਰ ਰਹੀਆਂ ਨੇ, ਜਦੋਂ ਕਿ ਟੀਮ ਮਜੀਠੀਆ ਸੰਬੰਧੀ ਜਿਹੜਾ ਹੈ ਅੰਮ੍ਰਿਤਸਰ ਮਜੀਠਾ ਗਈ ਹੋਈ ਹੈ। ਇਸ ਦੇ ਨਾਲ ਹੀ ਮਜੀਠਾ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਦਫ਼ਤਰ ਦੇ ਬਾਹਰ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਇਸ ਦੌਰਾਨ ਮਜੀਠੀਆ ਦੀ ਪਤਨੀ ਅਤੇ ਵਿਧਾਇਕ ਗਨੀਵ ਕੌਰ ਵੀ ਦਫ਼ਤਰ ਦੇ ਬਾਹਰ ਪਹੁੰਚ ਗਏ ਨੇ, ਪਰ ਉਹਨਾਂ ਨੂੰ ਦਫ਼ਤਰ ਨਹੀਂ ਜਾਣ ਦਿੱਤਾ ਗਿਆ ਹੈ। ਉੱਥੇ ਬੈਰੀਕੇਡਿੰਗ ਜਿਹੜੀ ਹੈ ਕਰ ਦਿੱਤੀ ਗਈ ਹੈ। ਤਾਂ ਖਹਿਬੜਦੇ ਨਜ਼ਰ ਆਏ ਨੇ ਗਨੀਵ ਕੌਰ ਪੰਜਾਬ ਪੁਲਿਸ ਦੇ ਨਾਲ। ਪੁਲਿਸ ਜਿਹੜੀ ਹੈ ਦਫ਼ਤਰ ਦੇ ਬਾਹਰ ਭਾਰੀ ਪੁਲਿਸ ਫੋਰਸ ਮੌਜੂਦ ਹੁੰਦੀ ਹੈ, ਕਿਉਂਕਿ ਮਜੀਠੀਆ ਨੂੰ ਅੱਜ ਦਫ਼ਤਰ ਲਿਜਾਇਆ ਜਾ ਰਿਹਾ, ਲਿਆਂਦਾ ਜਾ ਰਿਹਾ ਤੇ ਪੁਲਿਸ ਨੇ ਮਜੀਠੀਆ ਦੇ ਦਫ਼ਤਰ ਨੂੰ ਤਾਲਾ ਮਾਰ ਦਿੱਤਾ ਹੈ ਤੇ ਦਫ਼ਤਰ ਮੂਹਰੇ ਬਹਿ ਗਏ ਨੇ ਪਤਨੀ ਗਨੀਵ ਕੌਰ ਤੇ ਮੌਕੇ ਤੇ ਮਾਹੌਲ ਵੀ ਭਖਦਾ ਹੋਇਆ ਨਜ਼ਰ ਆ ਰਿਹਾ। ਪੁਲਿਸ ਦੇ ਨਾਲ ਤਿੱਖੀ ਬਹਿਸ ਕਿਤੇ ਨਾ ਕਿਤੇ ਗਨੀਵ ਕੌਰ ਹੋਣਾਂ ਦੀ ਦੇਖਣ ਨੂੰ ਮਿਲੀ ਹੈ। ਤਾਂ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਮਜੀਠੀਆ ਨੂੰ ਅੱਜ ਜਿਹੜਾ ਮਜੀਠਾ ਪਿੰਡ ਵਿਜੀਲੈਂਸ ਨੇ ਲੈ ਕੇ ਆਉਣਾ, ਜਿੱਥੇ ਛਾਣਬੀਨ ਹੋ ਸਕਦੀ ਹੈ ਮਜੀਠੀਆ ਦੇ ਦਫ਼ਤਰ ਦੇ ਵਿੱਚ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਮਜੀਠੀਆ ਨੂੰ ਲੈ ਕੇ ਪਹੁੰਚਣਾ ਹੈ। ਤਾਂ ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਕਿਤੇ ਨਾ ਕਿਤੇ ਗਨੀਵ ਕੌਰ ਦੀ ਬਹਿਸ ਹੁੰਦੀ ਹੋਈ ਨਜ਼ਰ ਆਈ ਹੈ, ਜਿੱਥੇ ਪੁਲਿਸ ਅਧਿਕਾਰੀਆਂ ਨੇ ਗਨੀਵ ਕੌਰ ਨੂੰ ਕਿਹਾ ਕਿ ਤੁਸੀਂ ਆਪਣੇ ਨਾਲ ਇੰਨੇ ਲੋਕਾਂ ਨੂੰ ਕਿਉਂ ਲੈ ਕੇ ਆਏ ਹੋ? ਤਾਂ ਇਸ ਤੇ ਗਨੀਵ ਕੌਰ ਨੇ ਕਿਹਾ ਕਿ ਮੈਂ ਆਪਣੇ ਵਕੀਲ ਨਾਲ ਦਫ਼ਤਰ ਜਾਵਾਂਗੀ ਤੇ ਬਾਕੀ ਸਾਰੇ ਇੱਥੇ ਹੀ ਰਹਿਣਗੇ। ਉਹਨਾਂ ਕਿਹਾ ਕਿ ਸਾਡੀ ਸਾਰੀ ਜਾਇਦਾਦ ਦੀ ਜਾਂਚ ਕੀਤੀ ਗਈ ਹੈ ਤੇ ਮੈਂ ਹਲਕੇ ਦੀ ਵਿਧਾਇਕ ਹਾਂ ਤੇ ਮੇਰੇ ਕੋਲ ਕੋਈ ਹਥਿਆਰ ਵੀ ਨਹੀਂ ਹੈ ਤੇ ਮੈਂ ਜ਼ਰੂਰ ਆਪਣੇ ਦਫ਼ਤਰ ਜਿਹੜੀ ਆ ਜਾਵਾਂਗੀ। ਹਾਲਾਂਕਿ ਮਜੀਠੀਆ ਦੇ ਦਫ਼ਤਰ ਨੂੰ ਫਿਲਹਾਲ ਤਾਲਾ ਲਗਾ ਦਿੱਤਾ ਗਿਆ ਹੈ। ਗਨੀਵ ਕੌਰ ਨੇ ਕਿਹਾ ਕਿ ਮਜੀਠੀਆ ਸਰਕਾਰ ਨੂੰ ਬੇਨਕਾਬ ਕਰਦਾ ਹੈ, ਤਾਂ ਅਜਿਹੇ ਇਲਜ਼ਾਮ ਜਿਹੜੇ ਨੇ ਗਨੀਵ ਕੌਰ ਦੇ ਵੱਲੋਂ ਲਗਾਏ ਗਏ ਨੇ। ਪਰ ਦੂਜੇ ਪਾਸੇ ਮਜੀਠੀਆ ਤੋਂ ਪੁੱਛਗਿੱਛ ਜਿਹੜੀ ਹੈ ਕੀਤੀ ਜਾਣੀ ਹੈ, ਤਾਂ ਇਸ ਲਈ ਐਨਸੀਬੀ ਨੇ ਵਿਜੀਲੈਂਸ ਨਾਲ ਸੰਪਰਕ ਕੀਤਾ ਹੈ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਮਾਮਲਾ ਐਨਡੀਪੀਐਸ ਨਾਲ ਸੰਬੰਧਿਤ ਹੈ। ਤਾਂ ਇਸ ਤੋਂ ਇਲਾਵਾ ਹੋਰ ਏਜੰਸੀਆਂ ਵੀ ਇਸ ਮਾਮਲੇ ਤੇ ਨਜ਼ਰ ਰੱਖ ਰਹੀਆਂ ਨੇ। ਤਾਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਕੁਝ ਸਮੇਂ ਦੇ ਵਿੱਚ ਮਜੀਠੀਆ ਨੂੰ ਲੈ ਕੇ ਜਿਹੜਾ ਮਜੀਠੀਆ ਦੇ ਦਫ਼ਤਰ ਮਜੀਠਾ ਪਿੰਡ ਦੇ ਵਿੱਚ ਵਿਜੀਲੈਂਸ ਪਹੁੰਚ ਸਕਦੀ ਹੈ। ਬਿਕਰਮ ਮਜੀਠੀਆ ਦੇ ਦਫ਼ਤਰ ਦੇ ਵਿੱਚ ਵਿਜੀਲੈਂਸ ਪਹੁੰਚ ਸਕਦੀ ਹੈ। ਇਸ ਤੋਂ ਪਹਿਲਾਂ ਹਿਮਾਚਲ ਜਿਹੜਾ ਵਿਜੀਲੈਂਸ ਮਜੀਠੀਆ ਨੂੰ ਲੈ ਕੇ ਗਈ ਸੀ ਤਾਂ ਉੱਥੇ ਵੀ ਜਿਹੜੀ ਛਾਣਬੀਨ ਹੈ ਕੀਤੀ ਗਈ ਸੀ, ਜਾਂਚ ਪੜਤਾਲ ਕੀਤੀ ਗਈ ਸੀ। ਤਾਂ ਪੰਜਾਬ 'ਚ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਨਾਲ ਸੰਬੰਧਿਤ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਖਿਲਾਫ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਲਗਾਤਾਰ ਜੇ ਕੇਸ ਨੇ ਵੱਧਦੇ ਜਾ ਰਹੇ ਨੇ ਤਾਂ ਮਜੀਠੀਆ ਵਿਰੁੱਧ 6 ਲੋਕਾਂ ਦੇ ਬਿਆਨ ਵੀ ਲੈ ਲਏ ਗਏ ਨੇ। ਤਾਂ ਅੱਜ ਵਿਜੀਲੈਂਸ ਦੀਆਂ ਟੀਮਾਂ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਅਤੇ ਚੰਡੀਗੜ੍ਹ 'ਚ ਇੱਕੋ ਸਮੇਂ ਛਾਪੇਮਾਰੀਆਂ ਕਰ ਰਹੀਆਂ ਨੇ। ਤਾਂ ਟੀਮ ਮਜੀਠੀਆ ਸੰਬੰਧੀ ਜਾਣਕਾਰੀ ਲੈਣ ਦੇ ਲਈ ਅੱਜ ਅੰਮ੍ਰਿਤਸਰ ਮਜੀਠਾ ਵੀ ਟੀਮ ਪਹੁੰਚੀ ਹੋਈ ਹੈ, ਜਿਸ ਦੌਰਾਨ ਮਜੀਠੀਆ ਦੀ ਪਤਨੀ ਦੇ ਨਾਲ ਬਹਿਸ ਬਸਾਈ ਵੀ ਟੀਮ ਦੀ ਦੇਖਣ ਨੂੰ ਮਿਲਦੀ ਹੈ। ਤਾਂ ਕੀ ਕੁਝ ਕਹਿਣਾ ਮਜੀਠੀਆ ਦੀ ਪਤਨੀ ਦਾ ਇਸ ਮੌਕੇ ਤੇ, ਤੁਹਾਨੂੰ ਇੱਕ ਵਾਰ ਉਹ ਵੀ ਸੁਣਾ ਦਿੰਨੇ ਆ।
ਮੈਂ ਆਪਣੇ ਦਫ਼ਤਰ ਜਾ ਰਹੀ ਹਾਂ। ਇੱਕ ਮੈਂ ਦਫ਼ਤਰ ਨਹੀਂ ਜਾ ਸਕਦਾ ਬੰਦਾ? ਮੈਂ ਲੋਕਲ ਐਮਐਲਏ ਹਾਂ। I am the local MLA here. Local MLA ਨੂੰ ਆਪਣੇ ਦਫ਼ਤਰ ਜਾਣ ਤੋਂ ਕੋਈ ਰੋਕ ਸਕਦਾ ਹੈ? ਰੋਕ ਸਕਦਾ ਹੈ?
ਮੈਮ, ਇੱਕ ਲੇਡੀਜ਼ ਅੰਦਰ ਨੇ, ਤੁਹਾਡੇ ਜਿਹੜੇ ਇੱਥੇ ਅੰਦਰ ਕੰਮ ਕਰਦੇ ਨੇ, ਇੱਕ ਲੇਡੀਜ਼ ਅੰਦਰ ਨੇ ਉਹ, ਪਰ ਉਹਨਾਂ ਨੂੰ ਅੰਦਰ, ਉਹਨਾਂ ਦੇ ਹਸਬੰਡ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਕੇਅਰ ਟੇਕਰ ਨੇ ਜਿਹੜੇ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਲੇਡੀ ਕੱਲੀ ਅੰਦਰ ਹੈ, ਲੇਡੀ ਐਮਐਲਏ ਹੈ ਇੱਥੋਂ, ਮੇਰਾ ਦਫ਼ਤਰ ਹੈ, ਮੈਂ ਇੱਥੋਂ ਦੀ ਐਮਐਲਏ ਹੈ। ਮੈਨੂੰ ਉੱਥੇ ਕਿਹਾ ਗਿਆ ਕਿ ਰੋਡ ਬੰਦ ਹੈ, ਤੁਹਾਡੇ ਵਹੀਕਲਸ ਨਹੀਂ ਜਾ ਸਕਦੇ। ਠੀਕ ਹੈ, ਨਹੀਂ ਜਾ ਸਕਦੇ, ਠੀਕ ਹੈ, ਮੈਂ ਉੱਥੇ ਛੱਡਤੇ ਵਹੀਕਲਸ। ਮੈਂ ਤੁਰ ਕੇ ਆਈ ਹਾਂ। ਮੈਨੂੰ ਕਹਿੰਦੇ ਤੁਸੀਂ ਅੱਗੇ ਨਹੀਂ ਜਾ ਸਕਦੇ।
ਮੈਡਮ, ਇਸ ਦਫ਼ਤਰ ਦੀ ਪਹਿਲਾਂ ਵੀ ਪੁਲਿਸ ਤਲਾਸ਼ੀ ਲੈ ਚੁੱਕੀ ਹੈ, ਅੱਜ ਦੁਬਾਰਾ ਕਿਉਂ?
ਨਹੀਂ, ਬਿਲਕੁਲ ਤਲਾਸ਼ੀ ਲੈ ਚੁੱਕੀ ਹੈ। ਇੱਕ ਇੱਕ ਚੀਜ਼ ਤਲਾਸ਼ ਹੋ ਗਈ ਹੈ। ਸਾਡੇ ਚੰਡੀਗੜ੍ਹ ਦੇ ਘਰ ਦੀ ਤਲਾਸ਼ੀ ਲਈ ਹੈ, ਮੈਂ ਉੱਥੇ ਨਹੀਂ ਸੀ। ਮੇਰੇ 80 ਸਾਲ ਦੇ ਮਦਰ ਇਕੱਲੇ ਸੀਗੇ। ਚੰਡੀਗੜ੍ਹ ਤਲਾਸ਼, ਅੰਮ੍ਰਿਤਸਰ ਤਲਾਸ਼ੀ ਲਈ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੈ। ਹੁਣ ਇੱਥੇ ਕੀ ਕਰਨ? ਮੈਨੂੰ ਆਪਣੇ ਦਫ਼ਤਰ ਕਿਉਂ ਨਹੀਂ ਜਾ, ਮੈਂ ਦਫ਼ਤਰ ਨਹੀਂ ਜਾ ਸਕਦੀ?